ਜੋਤ, ਫਿਰ ਮੈਨੂੰ ਨਾ ਕਹੀਂ ਪਾਪਾ ਬੋਲਦੇ ਆ, ਮੇਰੇ ਪਿੱਛੇ ਆ ਕੇ ਲੁਕਦਾ ਹੁੰਦਾ। ਫਿਰ ਉੱਠ ਜਾ ਕਰ ਟਾਈਮ ਨਾਲ ਆਪੇ ਹੀ।
ਯਾਰ ਹੋਰ ਪਾਪਾ ਨੂੰ ਆਂਦਾ ਕੀ ਆ? ਸਾਰਾ ਦਿਨ ਮੇਰੇ ਨਾਲ ਲੜਦੇ ਰਹਿੰਦੇ ਨੇ।
ਕਿਉਂ ਲੜਨਾ ਉਹਨਾਂ ਨੇ ਤੈਨੂੰ? ਤੈਨੂੰ ਪਾਪਾ ਨੇ ਕਿਹਾ ਸੀ ਨਾ ਵੀ ਆਫਿਸ ਆ ਜਾ ਕਰ ਜਿਸ ਦਿਨ ਤੈਨੂੰ ਛੁੱਟੀ ਹੁੰਦੀ ਆ। ਆਫਿਸ ਜਾਏਗਾ ਤਾਂ ਕੁਝ ਸਿੱਖੇਗਾ, ਐਦਾਂ ਲੇਟ ਕੇ ਤਾਂ ਨਹੀਂ ਸਿੱਖਿਆ ਜਾਣਾ। ਟਾਈਮ ਨਾਲ ਉੱਠ ਜਾ। ਮੈਂ ਤੈਨੂੰ ਕਿਹਾ ਪਾਪਾ ਆਉਂਦੇ ਹੋਣੇ ਆ।
ਮੈਂ ਯਾਰ ਮੈਨੂੰ ਨਾ ਸਵੇਰੇ ਸਵੇਰੇ ਆਪਣਾ ਗਿਆਨ ਨਾ ਦਿਓ, ਬਾਹਰ ਚਲੇ ਜਾਓ। ਨਾਲੇ ਅੱਗੇ ਤੋਂ ਨਾ ਮੈਂ ਆਪਣੇ ਕਮਰੇ ਨੂੰ ਲੋਕ ਲਾ ਕੇ ਸੋਇਆ ਕਰਨਾ ਵਾ, ਵੀ ਮੇਰੀ ਨੀਂਦ ਤਾਂ ਪੂਰੀ ਹੋ ਜੂਗੀ ਚੱਜ ਨਾਲ।
ਲੋਕ ਲਾ ਕੇ ਸੋਇਆ ਕਰਾਂ? ਆ ਨਵਾਂ ਤੂੰ ਫੜ ਲਿਆ ਕੰਮ, ਲੋਕ ਲਾ ਕੇ ਸੋਇਆ ਕਰਨਾ। ਤੈਨੂੰ ਕੱਲੇ ਨੂੰ ਕਮਰਾ ਦੇ ਦਿੱਤਾ। ਤੈਨੂੰ ਮੈਂ ਪਿਆਰ ਨਾਲ ਕਹੀ ਜਾਂਦੀ ਆ, ਲਾਸਟ ਵਾਰਨਿੰਗ ਦਿੱਤੀ ਆ ਵੀ ਉੱਠ ਜਾ, ਉੱਠ ਜਾ, ਉੱਠ ਜਾ, ਅੱਜ ਪਾਪਾ ਨੇ ਆ ਜਾਣਾ ਹੁਣੇ। ਦੇਖੀ ਫਿਰ ਮੈਨੂੰ ਨਾ ਕਹੀ ਵੀ ਉਹਨਾਂ ਨੇ ਬੋਲੇ ਜੇ ਤਾਂ।
ਸਵੇਰੇ ਹੀ ਸ਼ੁਰੂ ਹੋ ਜਾਂਦੀ ਆ, ਕੰਮ ਹੀ ਨਹੀਂ ਇਹਨੂੰ ਕੋਈ। ਦੇਖਾਂ, ਸਵੇਰੇ ਸਵੇਰੇ ਹੀ ਮੁੰਡੇ ਦੇ ਮਗਰ ਪੈ ਜਾਂਦੀ ਐ ਤਾਂ।
ਤੇ ਜਾਓ ਯਾਰ ਬਾਹਰ, ਮੈਂ ਦੇਖ ਲੈਣਾ।
ਜਾਓ, ਮੈਂ ਤਾਂ ਚਲੀ ਜਾਣਾ ਵਾ। ਫਿਰ ਦੇਖਦਾ ਰਹੀ, ਫਿਰ ਭੱਜਦਾ ਨਾ ਦਾਦੀ ਪਿੱਛੇ ਕਦੀ ਮਾਂ ਪਿੱਛੇ, ਫਿਰ ਮੈਨੂੰ ਕਹਿੰਦਾ ਹੁੰਦਾ ਵਾ ਬਚਾ ਲਓ। ਦਿਮਾਗ ਖਰਾਬ ਕਰਕੇ ਰੱਖਿਆ ਇਸ ਮੁੰਡੇ ਨੇ। ਮੈਂ ਫੇਰ ਕਹੀ ਜਾਂਦੀ ਉੱਠ ਜਾ, ਉੱਠ ਜਾ, ਉੱਠ ਜਾ। ਹੁਣ ਨਹੀਂ ਮੈਂ ਠਾਉਣ ਆਉਣਾ ਹੀ, ਆਪੇ ਠਾਉਣਗੇ ਪਾਪਾ। ਆ ਗਏ ਹੋਣੇ ਪਾਪਾ, ਮੈਨੂੰ ਲੱਗਦਾ ਗੇਟ ਦੀ ਆਵਾਜ਼ ਤਾਂ ਆਈ ਪਈ ਆ। ਮੰਮੀ।
ਨਾ ਤੂੰ ਆਹ ਸਵੇਰੇ ਸਵੇਰੇ ਨਵਾਂ ਤਰੀਕਾ ਲੱਭ ਲਿਆ ਹੈ ਮੁੰਡੇ ਨਾਲ ਲੜਨ ਦਾ। ਉਹਨੂੰ ਸੋ ਲੈਣ ਦੇ, ਨੀਂਦ ਪੂਰੀ ਕਰ ਲੈਣ ਦੇ।
ਮੰਮੀ, ਨੀਂਦ ਉਹਦੀ ਹੋ ਗਈ ਪੂਰੀ, ਸਾਰੀ ਰਾਤ ਸੁੱਤਾ ਹੀ ਆ। ਤੁਹਾਨੂੰ ਪਤਾ ਨਾ ਸਰਦਾਰ ਜੀ ਨੇ ਆਉਂਦਿਆਂ ਸ਼ੁਰੂ ਹੋ ਜਾਣਾ ਵਾ। ਉਹਨਾਂ ਨੇ ਕਿਹਾ ਹੋਇਆ ਵੀ ਦਫ਼ਤਰ ਟਾਈਮ ਨਾਲ ਆ ਜੀ, ਛੁੱਟੀਆਂ ਨੇ ਉਹਦੀਆਂ, ਘਰੇ ਬਹਿ ਕੇ ਨੇ ਸਾਰਾ ਦਿਨ ਫੋਨ ਚਲਾਉਣਾ।
ਨੀ ਕਿਤੇ ਨਹੀਂ ਕੁਛ ਹੁੰਦਾ ਹੈਗਾ, ਅਗਲੇ ਨੇ ਨੀਂਦ ਨਹੀਂ ਪੂਰੀ ਕਰਨੀ ਹੈਗੀ, ਉਹਨੂੰ ਅੱਖਾਂ ਤਾਂ ਖੋਲ ਲੈਣ ਦੇ। ਉਹਨੂੰ ਉੱਠਿਆ ਹੈ ਨਹੀਂਗਾ, ਪਹਿਲਾਂ ਹੀ ਬੋਲਣਾ ਸ਼ੁਰੂ ਕਰ ਦਿੰਦੀ ਆ, ਸੌਣ ਵੀ ਨਹੀਂ ਦਿੰਦੀ ਚੱਜ ਨਾਲ।
ਮੰਮੀ, ਸਾਰੀ ਰਾਤ ਸੁੱਤਾ ਹੀ ਆ। ਦੱਸੋ, ਮੈਂ ਹੁਣ ਇੱਕ ਵਾਰੀ ਠਾਇਆ, ਤਿੰਨ ਵਾਰੀ ਠਾ ਗਈ, ਇੱਕ ਵਾਰੀ ਥੋੜੀ ਆ। ਉੱਠਦਾ ਹੀ ਨਹੀਂਗਾ। ਜੋਤ, ਮੈਂ ਤੈਨੂੰ ਕਹੀ ਜਾਨੀ ਬਾਰ-ਬਾਰ ਵੀ ਉੱਠ ਜਾ, ਉੱਠ ਜਾ, ਉੱਠ ਖੜਾ ਹੋ, ਉੱਠ ਜਾ, ਜਾ ਨਹਾ ਲਾ ਫਟਾਫਟ। ਅੱਧਾ ਘੰਟਾ ਇਹਨੇ ਬਾਥਰੂਮ ਚ ਲਾਉਣਾ, ਫੋਨ ਵੀ ਉੱਥੇ ਲੈ ਕੇ ਜਾਂਦਾ, ਨਾਲ ਚਲਾਉਂਦਾ ਵਾ, ਤੁਹਾਨੂੰ ਪਤਾ ਨਹੀਂ।
ਨੀ ਕੋਈ ਨਾ, ਹੁਣ ਮੈਂ ਤੈਨੂੰ ਕਿਹਾ ਹੀ ਆ, ਉਹਨੂੰ ਸੋ ਲੈਣ ਦੇ, ਉੱਠ ਜੂ, ਕੋਈ ਨਹੀਂ।
ਮੰਮੀ, ਬਾਰਾਂ ਇੱਕ ਵੱਜ ਜਾਂਦਾ ਇਦਾਂ ਹੀ, ਕਦੀ ਨਹਾਉਣਾ ਵਾ, ਫਿਰ ਇਹਨੇ ਨਾਸ਼ਤਾ ਕਰਨਾ ਵਾ, ਤੇ ਸਰਦਾਰ ਜੀ ਤਾਂ ਆਉਂਦੇ ਹੀ ਹੋਣਗੇ, ਫਿਰ ਮੈਂ ਕੀ ਜਵਾਬ ਦਊਂਗੀ ਉਹਨਾਂ ਨੂੰ? ਉਹ ਮੈਨੂੰ ਕਹਿ ਕੇ ਗਏ ਵੀ ਇਹਨੂੰ ਉਠਾ ਕੇ ਰੱਖੀ।
ਨੀ ਉੱਠ ਜੂਗਾ, ਹੋ ਜੂਗਾ ਤਿਆਰ। ਪਤਾ ਨਹੀਂ ਕੀ ਸਾਰਾ ਦਿਨ ਤੈਨੂੰ ਆਹੀ ਕਿਚ ਕਿਚ ਲੱਗੀ ਰਹਿੰਦੀ ਆ, ਮਗਰ ਹੀ ਪਈ ਰਹਿੰਦੀ ਆ ਮੁੰਡੇ ਦੇ ਤੂੰ।
ਮੰਮੀ, ਇੱਕ ਵਾਰੀ ਤੁਸੀਂ ਉਠਾ ਕੇ ਦੇਖ ਲਓ, ਮੈਂ ਤਾਂ ਤਿੰਨ ਚਾਰ ਵਾਰੀ ਉਠਾ ਲਿਆ, ਦੇਖ ਲਓ ਜੇ ਤੁਹਾਡੀ ਸੁਣਦਾ ਤਾਂ। ਮੇਰੀ ਤਾਂ ਇਹਨੇ ਸੁਣੀ ਨਹੀਂ। ਰੋਜ਼ ਰੋਜ਼ ਇਹੀ ਇਹਦਾ ਕੰਮ ਆ। ਇੱਕ ਵਾਰੀ ਬੱਚੇ ਨੂੰ ਸਮਝ ਆ ਜਾਂਦੀ ਹੈ ਜੇ ਸਮਝਾ ਦਈਏ ਤਾਂ, ਰੋਜ਼ ਇੱਕੋ ਗੱਲ, ਰੋਜ਼ ਇੱਕੋ ਗੱਲ, ਬਾਰ-ਬਾਰ ਹੀ।
ਲੈ ਦੱਸ, ਤੂੰ ਕਾਹਤੇ ਉੱਠ ਖੜਿਆ ਪੁੱਤ?
ਦਾਦੀ ਮੰਮਾ, ਇਹਨਾਂ ਦਾ ਰੋਜ਼ ਦਾ ਹੀ ਆ। ਮਸਾਂ ਹੁਣ ਕਾਲਜ ਤੋਂ ਛੁੱਟੀਆਂ ਹੋਈਆਂ, ਬੰਦੇ ਨੂੰ ਰੈਸਟ ਵੀ ਨਹੀਂ ਕਰਨ ਦਿੰਦੇ।
ਓਹੋ, ਇਹ ਤੇਰੇ ਨਾਲ ਕਿੱਥੇ, ਮੇਰੇ ਨਾਲ ਵੀ ਬੜਾ ਲੜਦੀ ਆ ਇਹ ਤਾਂ, ਮੈਨੂੰ ਵੀ ਟਿਕਣ ਨਹੀਂ ਦਿੰਦੀ। ਤੂੰ ਸਿੱਧਾ ਹੋ ਕੇ ਪੈ ਇੱਧਰ ਨੂੰ, ਤੂੰ ਸੋ ਜਾ।
ਲੈ, ਸੋ ਆਰਾਮ ਨਾਲ, ਮੈਂ ਦੇਖਦੀ ਆ ਇਹਨੂੰ।
ਦਾਦੀ ਮੰਮਾ, ਨਾਲ ਲਾਈਟ ਜੀ ਬੰਦ ਕਰ ਜਿਓ।
ਕੋਈ ਨਾ ਪੁੱਤ, ਕਰ ਦਿੰਨੀ ਆ, ਤੂੰ ਆਪਣਾ ਆਰਾਮ ਕਰ, ਤੇਰੀ ਮਾਂ ਨੂੰ ਤਾਂ ਮੈਂ ਆਪੇ ਦੇਖ ਲੂੰ।
ਮੰਮੀ ਵੀ ਕਹੀ ਜਾਂਦੇ ਆ ਰੋਟੀ ਤਰਨ ਵਾਲੀ ਦੇਖਾਂ ਪਹਿਲਾਂ, ਸਿਮ ਕਰਦਾ ਗੈਸ, ਉਹ ਤਾਂ ਉੱਠਿਆ ਨਹੀਂ। ਦੇਖਾਂ ਤਿਆਰ ਹੋਈ ਆ ਕਿ ਨਹੀਂ। ਤਰਨ ਹੋ ਗਈ ਤਿਆਰ? ਚੱਲ ਵਧੀਆ ਕੀਤਾ। ਇੰਜ ਕਰ, ਬੈਗ ਪੈਕ ਕਰ, ਫਟਾਫਟ ਬਾਹਰ ਆ ਜਾ, ਮੈਂ ਨਾਸ਼ਤਾ ਬਣਾ ਦਿੰਨੀ ਆ। ਨਾਲ ਤੇਰੇ ਪਾਪਾ ਆਉਂਦੇ ਹੋਣੇ ਆ, ਤੈਨੂੰ ਛੱਡ ਆਉਣਗੇ ਕਾਲਜ।
ਉਹ ਮੰਮਾ, ਮੈਂ ਨਹੀਂ ਜਾਣਾ ਪਾਪਾ ਨਾਲ, ਮੈਂ ਆਪਣੀ ਫਰੈਂਡ ਨਾਲ ਜਾਣਾ ਹੈ।
ਫਰੈਂਡ ਨਾਲ ਜਾਣਾ? ਕਿਹੜੀ ਫਰੈਂਡ ਨਾਲ ਜਾਣਾ ਬੇਟਾ?
ਮੈਨੂੰ ਉਹਦੀ ਕਾਲ ਆਈ ਸੀ, ਉਹਦੇ ਪਾਪਾ ਛੱਡ ਆਉਣਗੇ, ਮੈਂ ਉਹਨਾਂ ਨਾਲ ਹੀ ਜਾਊਂਗੀ ਅੱਜ।
ਬੇਟਾ ਕਿਹੜੀ ਫਰੈਂਡ, ਕਿਹੜੇ ਪਾਪਾ?
ਮੈਂ
ਮੈਨੂੰ ਵੀ ਤਾਂ ਪਤਾ ਲੱਗੇ ਕਿਹਦੇ ਪਾਪਾ ਨਾਲ ਜਾਣਾ ਤੂੰ।
ਮੈਂ ਆਪਣੀ ਫਰੈਂਡ ਨਾਲ ਜਾਣਾ ਹੈ।
ਪਰ ਬੇਟਾ ਇੰਨੇ ਸਾਲਾਂ ਦਾ ਤਾਂ ਤੈਨੂੰ ਪਾਪਾ ਹੀ ਛੱਡ ਕੇ ਆਉਂਦੇ ਆ ਬਾਈਕ ਤੇ, ਅੱਗੇ ਤਾਂ ਪਾਪਾ ਨਾਲ ਹੀ ਜਾਂਦੀ ਆ, ਅੱਜ ਕੀ ਹੋ ਗਿਆ ਤੈਨੂੰ?
ਉਹ ਮੰਮਾ, ਤੁਹਾਨੂੰ ਪਤਾ ਬ- ਪਾਪਾ ਟੁੱਟੇ ਜਿਹੇ ਬਾਈਕ ਤੇ ਛੱਡ ਕੇ ਆਉਂਦੇ, ਕਿੰਨੀ ਗਰਮੀ ਹੁੰਦੀ, ਮੈਂ ਨਹੀਂ ਉਹਨਾਂ ਨਾਲ ਜਾਣਾ।
ਨਾ ਇਹ ਕੀ ਗੱਲ ਹੋਈ? ਇੰਨੇ ਸਾਲਾਂ ਦੀ ਤਾਂ ਤੂੰ ਪਾਪਾ ਨਾਲ ਬਾਈਕ ਤੇ ਹੀ ਜਾਂਦੀ ਪਈ ਆਂ, ਅੱਜ ਤੈਨੂੰ ਨਖਰੇ ਆਉਣ ਲੱਗ ਪਏ। ਮੇਰੀ ਗੱਲ ਸੁਣ ਲੈ, ਚੁੱਪ ਕਰਕੇ ਤਾਂ ਤਿਆਰ ਹੋ ਕੇ ਬਾਹਰ ਆ ਜਾ। ਤੁਹਾਡੇ ਭੈਣ ਭਰਾਵਾਂ ਦੇ ਰੋਜ਼ ਦੇ ਨਖਰੇ, ਨਵੀਆਂ ਨਵੀਆਂ ਡਿਮਾਂਡਾਂ ਸ਼ੁਰੂ ਹੋਈ ਜਾਂਦੀਆਂ। ਹੁਣ ਜੇ ਪਾਪਾ ਨੂੰ ਕੁਝ ਕਿਹਾ ਨਾ ਹੁੰਦਿਆਂ ਨੂੰ, ਆਪਣਾ ਹਿਸਾਬ ਲਾ ਲਈ। ਬੈਗ ਪੈਕ ਕਰ ਲਾ, ਕਿਤਾਬਾਂ ਪੂਰੀਆਂ ਪਾ ਲਈ ਦੇਖ ਕੇ।
ਠੀਕ ਆ ਮੰਮਾ, ਮੈਂ ਆ ਜਾਂਦੀ ਹਾਂ ਬੈਗ ਪੈਕ ਕਰਕੇ।
ਤੇਰਾ ਨਾ ਫੇਵਰੇਟ ਨਾਸ਼ਤਾ ਬਣਿਆ ਅੱਜ, ਨਾਲੇ ਘਰ ਦਾ ਮੱਖਣ ਵੀ ਤੂੰ ਬੜੇ ਸ਼ੌਂਕ ਨਾਲ ਖਾਂਦੀ ਆ। ਆ ਜੀ ਬਾਹਰ।
ਹੁਣ ਜੇ ਤੁਸੀਂ ਜਾਓਗੇ ਤਾਂ ਹੀ ਮੈਂ ਤਿਆਰ ਹੋਊਂਗੀ। ਨਾਲੇ ਇੱਕ ਗੱਲ ਮੇਰੀ ਹੋਰ, ਮੈਂ ਨਹੀਂ ਘਰ ਦਾ ਮੱਖਣ ਖਾਣਾ, ਜੇ ਤੁਸੀਂ ਮੈਨੂੰ ਬਾਹਰ ਦਾ ਲਿਆ ਕੇ ਦੋਗੇ ਤਾਂ ਮੈਂ ਰੋਟੀ ਖਾਣੀ ਆ।
ਤਰਨ, ਘਰ ਦੀਆਂ ਬਣੀਆਂ ਚੀਜ਼ਾਂ ਖਾਈਦੀਆਂ, ਬਾਹਰ ਦੀਆਂ ਤਾਂ ਪਤਾ ਨਹੀਂ ਕਦੋਂ ਦੀਆਂ ਬਣੀਆਂ, ਕਦੋਂ ਦੀਆਂ ਪੈਕ ਹੋਈਆਂ ਹੁੰਦੀਆਂ ਵਾ। ਆ ਡੇਟ ਵੀ ਐਕਸਪਾਇਰੀ ਕਈ ਵਾਰੀ ਹੁੰਦੀ ਆ, ਮਿਟਾ ਕੇ ਦੁਬਾਰਾ ਲਿਖ ਦਿੰਦੇ ਨੇ। ਬਾਹਰ ਦਾ ਨਹੀਂ ਖਾਣਾ ਚਾਹੀਦਾ, ਤੈਨੂੰ ਕਿੰਨੀ ਵਾਰੀ ਸਮਝਾਇਆ, ਤੂੰ ਬਾਰ-ਬਾਰ ਜਿੱਦ ਕਰਦੀ ਆ। ਬਾਹਰ ਆ ਕੇ ਨਾ ਚੁੱਪ ਕਰਕੇ ਖਾ ਲਾ ਜੋ ਬਣਿਆ ਵਾ, ਪਖੰਡ ਕਰਦੀ ਆ ਨਿੱਤ ਦੇ।
ਮੰਮਾ, ਮੈਂ ਤੁਹਾਨੂੰ ਕਿਹਾ ਨਾ ਮੈਂ ਘਰ ਦਾ ਨਹੀਂ ਖਾਣਾ, ਮੈਂ ਬਾਹਰ ਦਾ ਹੀ ਖਾਣਾ। ਜੇ ਤੁਸੀਂ ਲਿਆ ਕੇ ਦੋਗੇ ਠੀਕ ਆ, ਨਹੀਂ ਤਾਂ ਤੁਸੀਂ ਹੀ ਖਾ ਲਓ।
ਚੁੱਪ ਕਰਕੇ ਨਾ ਜੋ ਬਣਿਆ ਉਹ ਖਾ ਲਾ ਅੱਜ, ਕੱਲ ਨੂੰ ਦੇਖ ਦੂੰਗੀ, ਲਿਆ ਦੂੰਗੀ। ਨਾਲੇ ਮੇਰੀ ਗੱਲ ਸੁਣ, ਆ ਜਿਹੜੀ ਸਹੇਲੀ ਨਾਲ ਜਾਣ ਵਾਲੀ ਗੱਲ ਆ ਨਾ, ਇਹ ਪਾਪਾ ਸਾਹਮਣੇ ਨਾ ਕਰੀ। ਆ ਪਾਪਾ ਨੇ ਬਾਈਕ ਤੁਹਾਡੇ ਵਾਸਤੇ ਲਈ ਆ, ਗਰਮੀ 'ਚ ਜਾਂਦੇ ਜੀ ਮੇਰੇ ਬੱਚੇ ਸਾਈਕਲ ਤੇ।
ਮੰਮਾ, ਪਲੀਜ਼ ਜਾਓ ਇੱਥੋਂ ਦੀ, ਸਵੇਰੇ ਸਵੇਰੇ ਮੇਰਾ ਸਿਰ ਖਾਣ ਲੱਗ ਗਏ ਹੋ। ਮੈਂ ਆ ਜਾਂਦੀ ਹਾਂ ਤਿਆਰ ਹੋ ਕੇ।
ਬੋਲਣ ਦੀ ਪਤਾ ਨਹੀਂ ਦੋਨਾਂ ਭੈਣ ਭਰਾਵਾਂ ਨੂੰ ਤਮੀਜ਼ ਹੀ ਭੁੱਲੀ ਪਈ ਐ, ਦੇਖਣਾ ਹੀ ਨਹੀਂ ਪਈ ਘਰੇ ਕੀ ਚੱਲਦਾ ਕੀ ਨਹੀਂ, ਕੀ ਹਾਲਾਤ ਨੇ।